ਬੀਤੇ ਦਿਨੀਂ ਤਪਾ ਤੋਂ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਸੁਖਚੈਨ ਸਿੰਘ ਨੂੰ 20,000 ਰੁਪਏ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦੇ ਹੱਕ ਵਿੱਚ ਨਿਤਰੇ ਪੂਰੇ ਪੰਜਾਬ ਦੇ ਰੈਵਨਿਊ ਅਫਸਰਾਂ ਦਾ ਇੱਕ ਵਫਦ ਜਾ ਕੇ ਡੀਜੀਪੀ ਵਿਜੀਲੈਂਸ ਵਰਿੰਦਰ ਕੁਮਾਰ ਨੂੰ ਮਿਲਿਆ, ਜਿੱਥੇ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਨਿਸ਼ਪਕਸ਼ ਜਾਂਚ ਕਰਵਾਈ ਜਾਵੇਗੀ।
ਦੇਖੋ ਜੀ, ਸਾਡੇ ਸਟੇਟ ਪ੍ਰੈਜ਼ੀਡੈਂਟ ਸੁਖਚੈਨ ਸਿੰਘ ਚੰਨੀ ਜੀ ਜੋ ਤਹਿਸੀਲਦਾਰ ਤਪਾ ਲੱਗੇ ਹੋਏ ਸੀ, ਉਹਨਾਂ ਨੂੰ ਜੋ ਸਾਨੂੰ ਪਤਾ ਲੱਗਿਆ ਕਿ ਇੱਕ ਪਲੋਟਡ ਕੇਸ ਦੇ ਵਿੱਚ ਵਿਜੀਲੈਂਸ ਦੇ ਟਰੈਪ 'ਚ ਉਹਨਾਂ ਨੂੰ ਲਿੱਤਾ ਗਿਆ ਹੈ, ਤਾਂ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸਾਨੂੰ ਇਹ ਧਰਨਾ ਲਾਉਣਾ ਪਿਆ।
ਕੀ ਕਾਰਨ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਸਾਜ਼ਿਸ਼ ਹੈ?
ਦੇਖੋ,
ਕਹਿੰਦੇ ਰਿਸ਼ਵਤ ਲਈ ਹੈ, ਵਿਜੀਲੈਂਸ ਨੇ ਕਾਬੂ ਕੀਤਾ।
ਦੇਖੋ, ਠੀਕ ਹੈ, ਉਹਨਾਂ ਦੀ ਆਪਦੀ ਕਾਰਵਾਈ ਹੈ। ਸਾਡਾ ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਪ੍ਰੈਜ਼ੀਡੈਂਟ ਨਾਲ ਇਹ ਕੋਈ ਧੱਕਾ ਹੋਇਆ ਜਾਂ ਸਾਡਾ ਗਰੁੱਪ ਬਣਿਆ ਹੋਇਆ, ਉਹਦੇ 'ਚ ਮੈਸੇਜ ਆਇਆ, ਤਾਂ ਅਸੀਂ ਸਾਰੇ ਪੰਜਾਬ ਦੇ ਤਹਿਸੀਲਦਾਰ ਉੱਥੇ ਪਹੁੰਚੇ। ਤਾਂ ਉੱਥੋਂ ਦੇ ਸਾਡੇ ਵੀ ਜੋ ਗੱਲਾਂ ਬਾਤਾਂ ਜਾਂ ਸਾਡੇ ਵੀ ਫੈਕਟਸ ਅਸੀਂ ਆਪਦੇ ਸੋਰਸਿਸ ਤੋਂ, ਉੱਥੋਂ ਦੀ ਟੀਮ ਜਾਂ ਜਿਹੜੇ ਉੱਥੇ ਲੱਗੇ ਹੋਏ ਸਾਡੇ ਕੁਲੀਗਸ, ਤਾਂ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਅੰਦਰ ਖੜੇ ਸੀ ਜਦੋਂ ਇਹ ਕਾਰਵਾਈ ਹੋਈ, ਉਹਨਾਂ ਨੇ ਹੀ ਸਾਨੂੰ ਦੱਸਿਆ। ਉਹਨਾਂ ਚੋਂ ਇੱਕ ਦੋ ਬੰਦੇ ਇਹ ਵੀ ਕਹਿ ਰਹੇ ਆ ਕਿ ਉਹ ਲਿਖ ਕੇ ਵੀ ਦੇਣ ਨੂੰ ਤਿਆਰ ਨੇ ਕਿ ਇਹ ਧੱਕਾ ਹੋਇਆ ਚੰਨੀ ਸਾਹਿਬ ਨਾਲ। ਤਾਂ ਉਸ ਤੋਂ ਅੱਛਾ, ਕੁਝ ਹੋਰ ਫੈਕਟਸ ਇਸ ਤਰ੍ਹਾਂ ਦੇ ਹੈ ਕਿ ਜੋ ਕੰਪਲੇਂਟੈਂਟ ਹੈ ਉਹ ਥਰਡ ਪਰਸਨ ਹੈ ਔਰ ਜੋ ਰਜਿਸਟਰੀ ਹੈ ਕਿਸੇ ਹੋਰ ਬੰਦੇ ਦੀ ਹੈ। ਤਾਂ ਉਸ ਗੱਲ ਤੋਂ ਵੀ ਇਹ ਲੱਗ ਰਿਹਾ ਕਿ ਇਹ ਇੱਕ ਪਲਾਟ ਚੰਨੀ ਸਾਹਿਬ ਦੇ ਖਿਲਾਫ ਕੀਤਾ ਗਿਆ। ਪਹਿਲਾਂ ਸਾਨੂੰ ਇਹ ਲੱਗ ਰਿਹਾ ਸੀ ਕਿ ਇਹ ਸ਼ਾਇਦ ਕੋਈ ਸਰਕਾਰ ਦੀ ਜਾਂ ਕੋਈ ਡਿਪਾਰਟਮੈਂਟ ਦੀ ਕਾਰਵਾਈ ਹੈ, ਪਰ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੈ। ਇਹ ਇੱਕ ਨਿੱਜੀ ਰੰਜਿਸ਼ ਜੋ ਉੱਥੇ ਇੱਕ ਸਾਡਾ ਸਸਪੈਂਡਡ ਕਾਨੂੰਗੋ ਹੈ, ਉਹਦੀ ਔਰ ਕਿਸੇ ਵਿਜੀਲੈਂਸ ਅਫੀਸ਼ੀਅਲ ਦੀ ਕੋਈ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੇ ਕੋਈ ਇਹ ਪਲਾਟ, ਜੋ ਸਾਨੂੰ ਜਿੰਨੀ ਇਨਫੋਰਮੇਸ਼ਨ ਮਿਲੀ ਹੈ ਕਿ ਉਹਨਾਂ ਨੇ ਪਲਾਟ ਤਿਆਰ ਕਰਕੇ ਇਹ ਕਾਰਵਾਈ ਕੀਤੀ ਹੈ। ਤੋ ਸਾਡੀ ਬੇਨਤੀ ਹੈ ਮੀਡੀਆ ਥਰੂ ਕਿ ਜੇਕਰ ਸਾਡਾ ਪ੍ਰਧਾਨ 1% ਵੀ ਇਨਵੋਲਵ ਹੈ ਕਿਸੇ ਰਿਸ਼ਵਤ ਕੇਸ 'ਚ, ਅਸੀਂ ਉਹਦਾ ਬਿਲਕੁਲ ਸਾਥ ਨਹੀਂ ਦੇਵਾਂਗੇ। ਉਹ ਬਿਲਕੁਲ ਕਾਰਵਾਈ ਜੈਨੂਅਨ ਹੋਈ ਹੈ, ਲੇਕਿਨ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜੇ ਸਾਡਾ ਪ੍ਰਧਾਨ ਕਿਸੇ ਪਲੋਟਡ ਕੇਸ 'ਚ ਫਸਾਇਆ ਗਿਆ ਹੈ, ਤਾਂ ਸਾਨੂੰ ਉਹ ਬਾਇੱਜ਼ਤ ਬਰੀ ਕੀਤਾ ਜਾਵੇ।
ਮੈਨੂੰ ਲੱਗਦਾ ਇਹ ਰਸਤਾ ਠੀਕ ਆ? ਇਹਦੇ ਨਾਲ ਲੋਕ ਜਿਹੜੇ ਕਿੰਨੇ ਹਜ਼ਾਰਾਂ ਲੋਕਾਂ ਦੀ ਰਜਿਸਟਰੀ ਨਹੀਂ ਰੁਕੀ, ਉਹ ਪਰੇਸ਼ਾਨ ਹੋ ਰਹੇ ਨੇ।
ਦੇਖੋ ਤੁਸੀਂ, ਸਾਡੀ ਇੱਕ ਬੇਨਤੀ ਹੈ ਕਿ ਅਸੀਂ ਜਦੋਂ ਸੀਟ ਤੇ ਬੈਠਦੇ ਹਾਂ ਤਾਂ ਅਸੀਂ ਵੀ ਕਿਸੇ ਦੇ ਰਿਸ਼ਤੇਦਾਰ ਹੈ, ਭੈਣ ਭਾਈ ਹੈ, ਬੱਚੇ ਹੈ, ਪਿਓ ਹੈ, ਤੋ ਅਸੀਂ ਕਿਸੇ ਸਟ੍ਰੈਸ 'ਚ ਕਿਸ ਤਰ੍ਹਾਂ ਕੋਈ ਫੈਸਲਾ ਲੈ ਸਕਦੇ ਹਾਂ? ਤੋ ਸਾਡੀ ਬੇਨਤੀ ਹੈ ਕਿ ਸਾਨੂੰ ਇੱਕ ਪਾਸਾ ਸਾਡਾ ਜੋ ਵੀ ਉਹ ਸਾਡੀ ਮੰਗ ਹੈ, ਜੇ ਸਾਡੀ ਮੰਗ ਜਾਇਜ਼ ਨਹੀਂ ਹੈ ਤਾਂ ਉਹ ਸਾਨੂੰ ਪਤਾ ਲੱਗ ਜਾਏ ਕਿ ਸਾਡੀ ਮੰਗ ਜਾਇਜ਼ ਨਹੀਂ ਹੈ ਤਾਂ ਅਸੀਂ ਕੰਮ ਤੇ ਪਰਤੀਏ। ਜੇ ਜਾਇਜ਼ ਹੈ ਤਾਂ ਓਨਾ ਚਿਰ ਸਾਡੀ ਇੰਡੈਫੀਨਿਟ ਜੋ ਸਾਡੇ ਜੋ ਮੀਟਿੰਗ ਚੱਲ ਰਹੀ ਹੈ ਚੀਫ ਸਾਹਿਬ ਨਾਲ, ਸਾਡੇ ਬੰਦੇ ਗਏ ਹੋਏ ਹੈ, ਸਾਡੇ ਮਤਲਬ ਕਿ ਨੁਮਾਇੰਦੇ ਗਏ ਹੋਏ ਆ, ਉੱਥੋਂ ਜੋ ਆਊਟਕਮ ਆਉਂਦਾ ਅਸੀਂ ਉਸ ਤਰ੍ਹਾਂ ਹੀ ਕਰਾਂਗੇ। ਕੋਈ ਗੱਲ ਨਹੀਂ ਹੈ, ਅਸੀਂ ਕੋਈ ਡਿਸਟਰਬੈਂਸ ਕ੍ਰੀਏਟ ਨਹੀਂ ਕਰਨਾ ਚਾਹੁੰਦੇ। ਦੇਖੋ, ਅਸੀਂ ਖੁਦ ਇਹ ਚਾਹੁੰਦੇ ਹਾਂ ਕਿ ਇੱਕ ਸੁਖਾਵੇਂ ਮਾਹੌਲ 'ਚ ਸਾਰਾ ਸਿਸਟਮ ਚੱਲੀ ਜਾਵੇ। ਤਾਂ ਸਾਡੀ ਬੇਨਤੀ ਹੈ ਕਿ ਜੇਕਰ ਸਾਡਾ ਪ੍ਰਧਾਨ ਪਲੋਟਡ ਕੇਸ 'ਚ ਹੈ, ਸਾਨੂੰ ਬਾਇੱਜ਼ਤ ਵਾਪਸ ਕੀਤਾ ਜਾਵੇ।
ਠੀਕ। ਦੇਖੋ, ਸਾਡੇ ਵੱਲੋਂ ਜਿਹੜੇ ਚੀਫ ਡਾਇਰੈਕਟਰ ਵਿਜੀਲੈਂਸ ਸਾਹਿਬ ਹੈ, ਉਹਨਾਂ ਨੂੰ ਪੂਰੇ ਕੇਸ ਦੇ ਫੈਕਟਸ ਨਾਲ ਅਸੀਂ ਜਾਣੂ ਕਰਵਾਇਆ। ਉਹਨਾਂ ਨੂੰ ਦੱਸਿਆ ਕਿ ਸਾਡੇ ਜਿਹੜੇ ਝੂਠ ਕੀਤਾ ਗਿਆ, ਕੋਈ ਪੈਸੇ ਦੀ ਮੰਗ ਨਹੀਂ ਸੀ ਕੀਤੀ ਗਈ ਉਸ ਰਜਿਸਟਰੀ ਦੇ ਵਿੱਚ। ਬਲਕਿ ਜਦੋਂ ਸਾਡੇ ਕੋਲ ਅਸੀਂ ਜਦੋਂ ਬਰਨਾਲਾ ਲੋਕਲ ਜਾ ਕੇ ਤਪਾ ਵਿਖੇ ਅਸੀਂ ਤਫਤੀਸ਼ ਕੀਤੀ, ਉਹ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਕਿਸੇ ਕਾਨੂੰਗੋ ਨੇ, ਜਿਨ੍ਹਾਂ ਨੂੰ ਕਿ ਚੰਨੀ ਸਾਹਿਬ ਨੇ ਸਸਪੈਂਡ ਕਰਵਾਇਆ ਸੀ, ਤੇ ਉਹਦਾ ਇੱਕ ਰਿਸ਼ਤੇਦਾਰ ਸੀਗਾ ਮਿਸਟਰ ਸਿੱਧੂ ਇੰਸਪੈਕਟਰ, ਜਿਹੜੇ ਵਿਜੀਲੈਂਸ ਦੇ ਵਿੱਚ ਸੀਗੇ, ਉਹ ਮਿਸਟਰ ਸਿੱਧੂ ਇੰਸਪੈਕਟਰ ਦੇ ਨਾਲ ਮਿਲ ਕੇ ਉਹਨਾਂ ਨੇ ਸਾਰਾ ਝੂਠੀ ਰਜਿਸਟਰੀ ਪਲਾਂਟ ਕੀਤੀ, ਤਬਦੀਲ ਮਲਕੀਅਤ ਦੀ ਰਜਿਸਟਰੀ ਲਿਖਵਾਈ ਗਈ, ਉਹ ਵੀ ਤਹਿਸੀਲ ਤੋਂ ਬਾਹਰੋਂ ਕਿਤੋਂ ਹੋਰ ਲਿਖਵਾਈ ਗਈ। ਉਹ ਜਿਹੜੀ ਰਜਿਸਟਰੀ ਸੀਗੀ, ਉਹ ਰਜਿਸਟਰ ਕਰਾਉਣ ਦੇ ਚੰਨੀ ਸਾਹਿਬ ਵੱਲੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਗਈ। ਉਹਨਾਂ ਨੇ ਧੱਕੇ ਨਾਲ ਫਰੇਮ ਕੀਤਾ ਤੇ ਉਹ ਜਿਹੜਾ ਪਾਊਡਰ ਹੈਗਾ ਹੈ, ਉਹ ਉਹਨਾਂ ਦੇ ਹੱਥਾਂ ਨਾਲ ਲਗਾ ਕੇ ਹੈਂਡਸ਼ੇਕ ਦੇ ਬਹਾਨੇ, ਉਹ ਜਿਹੜਾ ਪਾਊਡਰ ਹੈਗਾ ਜਿਹੜਾ ਬਾਅਦ ਚ ਲਾਲ ਹੋ ਜਾਂਦਾ ਹੈ, ਉਹ ਹੈਂਡਸ਼ੇਕ ਦੇ ਬਹਾਨੇ ਲਗਾਇਆ ਗਿਆ। ਕੋਈ ਪੈਸੇ ਦੀ ਮੰਗ ਨਹੀਂ ਕੀਤੀ ਗਈ ਸੀਗੀ। ਜਦੋਂ ਅਸੀਂ ਉਹਨਾਂ ਨੂੰ ਦੱਸਿਆ ਕਿ ਇਹਦਾ ਸਾਡੇ ਜਿਹੜੇ ਪ੍ਰਧਾਨ ਜੀ ਹੈਗੇ, ਉਹਨਾਂ ਨੂੰ ਫਰੇਮ ਕੀਤਾ ਗਿਆ ਹੈ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਸਾਰੇ ਮਾਮਲੇ ਦੀ ਪੂਰੀ ਦੁਬਾਰਾ ਜਾਂਚ ਕਰਦੇ ਹਾਂ ਕਿ ਜੇ ਸਾਡੇ ਵਿਜੀਲੈਂਸ ਦੇ ਅਧਿਕਾਰੀ ਦੀ ਕਿਸੇ ਦਾ ਕਸੂਰ ਹੋਇਆ ਤਾਂ ਅਸੀਂ ਉਹ ਤੇ ਸਖਤ ਕਾਰਵਾਈ ਕਰਾਂਗੇ।
ਕੋਈ ਵੀਡੀਓਗ੍ਰਾਫੀ ਵੀ ਤੁਹਾਨੂੰ ਹੈ ਕਿ ਕਿਉਂਕਿ ਜਿਹੜੇ ਤਹਿਸੀਲ ਆਫਿਸ ਨੇ, ਉਹਨਾਂ ਦੇ ਵਿੱਚ ਸੀਸੀਟੀਵੀ ਲੱਗੇ ਨੇ ਬਹੁਤ ਸਾਰੇ ਦੇ ਵਿੱਚ, ਉੱਥੋਂ ਦਾ ਕੋਈ ਸੀਸੀਟੀਵੀ ਜਾਂ ਵਿਜੀਲੈਂਸ ਦੇ ਵੱਲੋਂ ਕੋਈ ਵੀਡੀਓਗ੍ਰਾਫੀ ਕੀਤੀ ਗਈ ਹੈ?
ਅਸੀਂ ਸਾਰੇ ਵਿਜੀਲੈਂਸ ਵੱਲੋਂ ਥੋੜੀ ਬਹੁਤੀ ਵੀਡੀਓਗ੍ਰਾਫੀ ਕੀਤੀ ਗਈ ਹੈ। ਸਾਰੇ ਸਬੂਤ ਮੰਗੇ ਨੇ ਅਸੀਂ ਕਿ ਜਿੰਨੀ ਵੀਡੀਓਗ੍ਰਾਫੀ ਕੀਤੀ ਗਈ ਹੈ ਉਹ ਸਾਨੂੰ ਦਿਖਾਈ ਜਾਵੇ, ਠੀਕ ਹੈ, ਤੇ ਕੋਰਟ ਦੇ ਵਿੱਚ ਵੀ ਪੇਸ਼ ਕੀਤੀ ਜਾਵੇ, ਤੇ ਜਿਹੜੇ ਇਨਕੁਆਇਰੀ ਅਫਸਰ ਲਗਾਏ ਜਾਣਗੇ ਉਹ ਵੀ ਸਾਰੀ ਸਾਰੀ ਵੀਡੀਓਜ਼ ਦੀ ਦੁਬਾਰਾ ਜਾਂਚ ਕਰਨਗੇ। ਕਿਉਂਕਿ ਸਾਡੀ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਪ੍ਰਧਾਨ ਜੀ ਨਾਲ ਗੱਲ ਹੋਈ, ਉਹ ਸਾਨੂੰ ਸਾਰੇ ਫੈਕਟਸ ਸਾਡੇ ਸਾਹਮਣੇ ਆਏ ਕਿ 1 ਰੁਪਏ ਦੀ ਵੀ ਮੰਗ ਨਹੀਂ ਕੀਤੀ ਗਈ ਸੀ। ਉਹ ਸਾਰਾ ਜਿਹੜਾ ਮਾਮਲਾ ਹੈਗਾ ਹੈ, ਉਹ ਨਿੱਜੀ ਰੰਜਿਸ਼ ਦਾ ਸੀ। ਸਾਨੂੰ ਜਿਹੜੇ ਚੀਫ ਸਾਹਿਬ ਨੇ, ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਜਿਹੜੀ ਸਾਰੀ fair, free and fair inquiry ਕਰਾਵਾਂਗੇ ਤੇ ਜਿਹੜੇ ਸਾਰੇ ਤੱਥ ਲੈ ਕੇ ਸਾਹਮਣੇ ਆਵਾਂਗੇ, ਤੇ ਜਿਹੜਾ ਵਿਜੀਲੈਂਸ ਦਾ ਅਧਿਕਾਰੀ ਇਹਦੇ ਵਿੱਚ ਸ਼ਾਮਲ ਪਾਇਆ ਗਿਆ ਇਹ ਝੂਠੀ ਫਰੇਮਿੰਗ ਦੇ ਵਿੱਚ, ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ। ਉਹਨਾਂ ਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਜਿਹੜਾ ਅਸੀਂ ਮਾਰਚ ਪਲਾਨ ਕੀਤਾ ਸੀ ਇੱਥੋਂ ਪੈਦਲ ਮਾਰਚ ਵਿਜੀਲੈਂਸ ਦਫ਼ਤਰ ਤੱਕ ਦਾ, ਉਹ ਮੁਲਤਵੀ ਕਰ ਦਿੱਤਾ ਗਿਆ ਹੈ। ਤੇ ਹੁਣ ਸਾਡੀ ਐਫਸੀਆਰ ਸਾਹਿਬ ਦੀ ਮੀਟਿੰਗ ਤੋਂ ਬਾਅਦ ਜਿਹੜਾ ਅਗਲਾ ਫੈਸਲਾ ਹੈਗਾ, ਉਹ ਸ਼ਾਮ ਦੀ ਐਗਜ਼ੈਕਟਿਵ ਬਾਡੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਅਸੀਂ ਸੋਮਵਾਰ ਤੋਂ ਕਿੱਦਾਂ ਕੀ ਫੈਸਲਾ ਲੈਣਾ ਹੈਗਾ ਯੂਨੀਅਨ ਦਾ।
ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ ਹੋ, ਜਿਹੜੀ ਤੁਹਾਨੂੰ ਫੇਅਰ ਲੱਗੇ ਕਿ ਕਿਹਦੇ ਰਾਹੀਂ ਹੋਵੇ, ਕੌਣ ਕਰੇ?
ਅਸੀਂ ਇਹ ਚਾਹੁੰਦੇ ਹਾਂ ਵੀ ਚਾਹੇ ਉਹ ਸੀਨੀਅਰ ਆਈਪੀਐਸ ਅਧਿਕਾਰੀ ਕਰਨ, ਚਾਹੇ ਉਹ ਸੀਨੀਅਰ ਆਈਏਐਸ ਅਧਿਕਾਰੀ ਕਰਨ, ਚਾਹੇ ਕੋਈ ਰਿਟਾਇਰਡ ਜੱਜ ਇਹ ਸਾਰੀ ਕਾਰਵਾਈ ਦੀ ਜਾਂਚ ਕਰੇ। ਇਹ ਜਿਹੜਾ ਕੇਸ ਹੈ ਬਿਲਕੁਲ ਹੀ ਝੂਠਾ ਫਰੇਮ ਕੀਤਾ ਗਿਆ। ਜਦੋਂ ਸਾਡੇ ਕੋਲ ਤਾਂ ਕੋਈ ਇੱਧਰ ਇਨਵੈਸਟੀਗੇਸ਼ਨ ਦੇ ਕੋਈ ਸੋਰਸਿਸ ਵੀ ਨਹੀਂ ਹੈਗੇ। ਜਦੋਂ ਸਾਡੀ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਜਾ ਕੇ, ਸਾਡੇ ਅਧਿਕਾਰੀਆਂ ਨੇ ਜਾ ਕੇ ਉੱਥੇ ਲੋਕਲ ਲੈਵਲ ਤੇ ਪਤਾ ਕੀਤਾ, ਸਾਰੇ ਤੋਂ ਪਤਾ ਕੀਤਾ, ਜਿਹੜੇ ਉੱਥੇ ਤਹਿਸੀਲ ਦੇ ਵਿੱਚ ਬੰਦੇ ਹਾਜ਼ਰ ਸੀ, ਜਿਹੜੇ ਉਸ ਟਾਈਮ ਉਸ ਕਮਰੇ ਦੇ ਵਿੱਚ ਬੰਦੇ ਹਾਜ਼ਰ ਸੀ, ਜਦੋਂ ਉਹਨਾਂ ਦੇ ਵੀ ਬਿਆਨ ਲਏ ਗਏ, ਉਹਨਾਂ ਤੋਂ ਪਤਾ ਕੀਤਾ ਅਸੀਂ, ਤਾਂ ਇਹ ਪਤਾ ਲੱਗਿਆ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ ਸੀ ਕੀਤੀ ਗਈ। ਇਹ ਸਾਰਾ ਕੇਸ ਹੀ ਫਰਜ਼ੀ ਬਣਾਇਆ ਗਿਆ।
ਠੀਕ ਠੀਕ।